ਸਾਡਾ ਦਸ ਪੰਦਰਾਂ ਸਾਲ ਤੋਂ ਅਰੂਟ ਮਹਾਰਾਜ ਦਾ ਸਾਰੀਆਂ ਅਖਬਾਰਾਂ 'ਚ ਅੱਜ ਦੇ ਦਿਨ ਦੇ ਇਸ਼ਤਿਹਾਰ ਆਉਂਦਾ ਹੈ ਔਰ ਗੁਰੂਆਂ ਪੀਰਾਂ ਨੂੰ ਜਿਹੜੇ ਕੌਮਾਂ ਵਾਲੇ ਆਪਣੀ ਕੌਮ ਨੂੰ ਯਾਦ ਰੱਖਦੇ ਆ। ਇਸ ਕਰਕੇ ਸਾਰਿਆਂ ਨੂੰ ਇਸ ਗੱਲ ਦੀ ਖੁਸ਼ੀ ਹੋਣੀ ਚਾਹੀਦੀ ਹੈ ਕਿ ਅਸੀਂ ਇਸ ਪਰਿਵਾਰ ਦੇ ਵਿੱਚ ਇਹੋ ਹੀ ਇੱਕ ਅਰੋੜਾ ਮਹਾਸਭਾ ਨੇ ਹੀ ਪਹਿਚਾਣ ਕੀਤੀ ਹੈ, ਜਿਹੜੀ ਕਿ ਪੰਜਾਬ ਦੇ ਵਿੱਚ ਪੱਚੀ ਤੀਹ ਪਰਸੈਂਟ ਸਾਡੀ ਆਬਾਦੀ ਹੈ। ਹਰ ਜ਼ਿਲ੍ਹੇ, ਹਰ ਪਿੰਡ, ਹਰ ਕਸਬੇ 'ਚ ਸਾਡਾ ਯੂਨਿਟ ਕਾਇਮ ਹੈ। ਕਿਸੇ ਨੂੰ ਕੰਮ ਪਵੇ, ਇੱਕ ਦੂਸਰੇ ਦਾ ਸਾਥ ਦਿੰਦੇ ਆ। ਔਰ ਅਰੋੜਾ ਮਹਾਸਭਾ ਦੇ ਵਿੱਚ ਹੀ ਹਿੰਦੂ ਸਿੱਖ ਏਕਤਾ ਦਾ ਪ੍ਰਤੀਕ ਹੈ, ਜਿਹੜੀ ਕਿ ਸਾਂਝ ਬਣਾਈ ਰੱਖਦਾ ਹੈ, ਜਿਹਦੇ ਵਿੱਚ ਪੰਜਾਹ ਪੰਜਾਹ ਪਰਸੈਂਟ ਸਾਡੇ ਸਰਦਾਰ ਭਰਾ ਨੇ ਔਰ ਹਿੰਦੂ ਭਰਾ ਨੇ। ਔਰ ਸਾਰਿਆਂ ਨੂੰ ਫਿਰ ਵੀ ਇਸ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਔਰ ਅੱਜ ਦੇ ਦਿਨ ਅਸੀਂ ਯਸ਼ਪਾਲ ਅਰੋੜਾ ਜੀ ਆਰਸੀਐਫ ਤੋਂ ਪ੍ਰਧਾਨ ਉਹਨਾਂ ਨੂੰ ਨਿਯੁਕਤ ਕਰਦੇ ਹਾਂ। ਉਸ ਏਰੀਏ ਦਾ ਇਹ ਯੂਨਿਟ ਨਵਾਂ ਕਾਇਮ ਕਰਨਗੇ ਔਰ ਸਾਰੇ ਹੀ ਇਹਨੂੰ ਮੁਬਾਰਕਬਾਦ। ਲਓ ਜੀ, ਕਿੱਥੇ ਕਿੱਥੇ ਗੁਰੀ ਕੰਮ ਬਹੁਤ ਵੱਡਾ ਤੈਅ ਕਰਕੇ ਕਪੂਰਥਲੇ ਦੀ ਨਵੀਂ ਟੀਮ ਬਣਾਵਾਂਗੇ, ਰਾਜੂ ਦੀ ਰਹਿਨਮਾਈ ਥੱਲੇ ਕਰਾਂਗੇ ਬਾਕਾਇਦਾ ਔਰ ਸਾਰਿਆਂ ਨੂੰ ਨਵੀਂ ਯੂਨਿਟ ਬਣਾ ਕੇ। ਤੋਂ ਅੱਜ ਅਸੀਂ ਖੜੇ ਪੈਰ ਕੱਲ੍ਹ ਹੀ ਪ੍ਰੋਗਰਾਮ ਤੈਅ ਕੀਤਾ ਵਾ ਤੇ ਸਲਾਹ ਕਰਕੇ ਮਸ਼ਵਰਾ ਆਪਣੇ ਸਾਥੀਆਂ ਨਾਲ।
ਅੱਜ ਸ਼੍ਰੀ ਅਰੂਟ ਮਹਾਰਾਜ ਜੀ ਦੇ ਜਨਮ ਦਿਹਾੜੇ ਤੇ ਉਹਨਾਂ ਨੂੰ ਸਮਰਪਿਤ ਵਿਸ਼ਵ ਪੱਧਰ ਤੇ ਪ੍ਰੋਗਰਾਮ ਹੋ ਰਹੇ ਨੇ। ਕਪੂਰਥਲਾ ਸ਼ਹਿਰ ਵਿੱਚ ਅਰੋੜਾ ਮਹਾਸਭਾ ਦੇ ਰਾਸ਼ਟਰੀ ਚੇਅਰਮੈਨ, ਵੱਡੇ ਉਦਯੋਗਪਤੀ ਸ਼੍ਰੀ ਧਰਮਪਾਲ ਗਰੋਵਰ ਜੀ ਅਰੋੜਾ ਸਭਾ ਦੇ ਮੈਂਬਰਾਂ ਨਾਲ ਰਮਨੀਕ ਹੋਟਲ ਵਿਖੇ ਇੱਕ ਫੰਕਸ਼ਨ ਕਰ ਰਹੇ ਨੇ। ਗਰੋਵਰ ਸਾਹਿਬ, ਕੀ ਕਹਿਣਾ ਤੁਹਾਡਾ ਅੱਜ ਦੇ ਫੰਕਸ਼ਨ ਬਾਰੇ?
ਅੱਜ ਦਾ ਫੰਕਸ਼ਨ ਜਿਹੜਾ ਅਸੀਂ ਕਾਫੀ ਸਾਲਾਂ ਤੋਂ ਮਨਾ ਰਹੇ ਹਾਂ, ਅਰੋੜਾ ਮਹਾਸਭਾ ਪੰਜਾਬ ਰਜਿਸਟਰਡ, ਜੋ ਕਿ ਅਹਿਮਦ ਦੀਵਾਨ ਜੀ ਸਾਡੇ ਸਰਪ੍ਰਸਤ ਨੇ, ਕਮਲਜੀਤ ਸੇਤੀਆ ਜੀ ਪੰਜਾਬ ਦੇ ਪ੍ਰਧਾਨ ਨੇ ਔਰ ਬੱਤਰਾ ਜੀ ਚੇਅਰਮੈਨ ਨੇ। ਪੰਜਾਬ ਦਾ ਮੈਂ ਚੇਅਰਮੈਨ ਸੀ, ਹੁਣ ਰਾਸ਼ਟਰੀ ਚੇਅਰਮੈਨ ਹਾਂ। ਅਸੀਂ ਹਮੇਸ਼ਾ ਹੀ ਧਾਰਮਿਕ ਔਰ ਸਮਾਜਿਕ ਕੰਮਾਂ ਨਾਲ ਵੱਧ ਚੜ੍ਹ ਕੇ, ਆਪਣੇ ਜਾਤੀ ਪਾਤ ਤੋਂ ਵੀ ਉੱਪਰ ਉੱਠ ਕੇ ਕੰਮ ਕਰਦੇ ਹਾਂ, ਪਰ ਆਪਣੀ ਜਿਹੜੀ ਕੌਮ ਹੈ, ਅਰੋੜਾ ਮਹਾਂ ਸਭਾ ਬਣਾਈ ਹੈ। ਉੱਨੀ ਸੌ ਸੰਤਾਲੀ ਦੇ ਵਿੱਚ ਸਹੀ ਉੱਜੜ ਕੇ ਸਾਰੇ ਲੋਕ ਆਏ ਸੀਗੇ, ਜਦੋਂ ਕਿ ਦੰਗਾ ਫਸਾਦ ਹੋਏ ਸੀ, ਹਿੰਦੁਸਤਾਨ ਪਾਕਿਸਤਾਨ ਦੀ ਵੰਡ ਹੋਈ ਸੀ, ਔਰ ਉਦੋਂ ਸਾਰਿਆਂ ਨੇ ਆਣ ਕੇ ਇੱਥੇ ਆਪਣੇ ਵੱਡੇ ਕਾਰੋਬਾਰ ਛੱਡ ਕੇ, ਆਪਣੀਆਂ ਜਾਨਾਂ ਬਚਾ ਕੇ ਮਸਾਂ ਆਪਣੇ ਆਪਣੇ ਟਿਕਾਣਿਆਂ 'ਚ ਭਾਰਤ ਵਿੱਚ ਪਹੁੰਚੇ ਸੀ ਤੇ ਬੜੀ ਖੁਸ਼ੀ ਮਨਾਈ ਸੀਗੀ। ਸਾਡੀਆਂ ਅੱਠ ਸੌ ਇਕਾਹਠ ਸਬ ਕਾਸਟਾਂ ਨੇ ਔਰ ਸਾਰੇ ਹੀ ਅਰੋੜਾ ਪਰਿਵਾਰ ਨੇ, ਜਿਹੜਾ ਕਿ ਹਿੰਦੂ ਸਿੱਖ ਏਕਤਾ ਦਾ ਪ੍ਰਤੀਕ ਹੈ, ਜਿਸ ਵਿੱਚ ਪੰਜਾਹ ਪਰਸੈਂਟ ਹਿੰਦੂ ਤੇ ਪੰਜਾਹ ਸਰਦਾਰ ਨੇ। ਔਰ ਸਾਰੇ ਹੀ ਇਸ ਵੇਲੇ ਉੱਪਰਲੀਆਂ ਤੀਜੀ ਪੀੜ੍ਹੀ ਹੋ ਗਈ ਹੈ, ਜਿਨ੍ਹਾਂ ਨੇ ਮਿਹਨਤਾਂ ਕੀਤੀਆਂ ਸਨ। ਨਾਲ ਸਾਡੀ ਲੇਡੀਜ਼ ਨੇ ਬੜਾ ਸਹਿਯੋਗ ਦਿੱਤਾ, ਉਹਨਾਂ ਨੇ ਵਿਚਾਰੀਆਂ ਨੇ ਮਿਹਨਤ ਕੀਤੀ ਔਰ ਉਸ ਵੱਡੇ ਵੱਡੇ ਕਾਰੋਬਾਰ ਤੱਕ ਬੁਲੰਦੀਆਂ 'ਚ ਪਹੁੰਚ ਗਏ ਔਰ ਸਮਾਜ ਨਾਲ ਜੁੜ ਕੇ ਸਾਰੇ ਹੀ ਇੱਕ ਦੂਜੇ ਦਾ ਸਾਥ ਦਿੰਦੇ ਆ। ਸਾਰੇ ਸ਼ਹਿਰਾਂ ਦੇ ਪਿੰਡਾਂ ਕਸਬਿਆਂ ਦੇ ਵਿੱਚ ਅੱਜ ਅਰੋੜਾ ਮਹਾਂ ਸਭਾ ਦੇ ਯੂਨਿਟ ਕਾਇਮ ਨੇ। ਹੁਣ ਅਰੋੜਾ ਖੱਤਰੀ ਸਭਾ ਵੀ ਇੱਕ ਬਹੁਤ ਵੱਡਾ ਬੋਰਡ ਬਣਨ ਜਾ ਰਿਹਾ ਹੈ ਔਰ ਸਰਕਾਰ ਦੇ ਵੀ ਧੰਨਵਾਦੀ ਹਾਂ। ਸਾਡਾ ਦਸ ਬਾਰਾਂ ਸਾਲ ਤੋਂ ਬਾਦਲ ਸਾਹਿਬ ਤੋਂ ਵੱਡੇ ਤੋਂ ਸ਼ੁਰੂ ਹੋਇਆ ਸੀ ਔਰ ਸ- ਕਾਂਗਰਸ ਸਰਕਾਰ 'ਚ ਵੀ, ਹੁਣ ਵੀ ਸਾਡਾ ਤੀਹ ਮਈ ਨੂੰ ਅਰੂੜ ਮਹਾਰਾਜ ਦੀ ਬਹੁਤ ਵੱਡਾ ਇਸ਼ਤਿਹਾਰ ਜਨਮ ਦਿਨ ਤੇ ਸਰਕਾਰਾਂ ਦਿੰਦੀਆਂ ਨੇ ਤੇ ਉਹਨਾਂ ਦਾ ਵੀ ਤਹਿ ਦਿਲੋਂ ਅਰੋੜਾ ਮਹਾਂ ਸਭਾ ਵੱਲੋਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ। ਅੱਜ ਸਾਡੇ ਜੀਤ ਜੀ ਮੁਲਤਾਨੀ ਜਿਹੜੇ ਸਿਟੀ ਪ੍ਰਧਾਨ ਨੇ, ਰਾਜੂ ਜੀ, ਨਵਨੀਤ ਰਾਜੂ ਜੀ, ਜਿਹੜੇ ਕਿ ਅਰੋੜਾ ਮਹਾਂ ਸਭਾ ਕਪੂਰਥਲੇ ਦੇ ਚੇਅਰਮੈਨ ਨੇ, ਇਹਨਾਂ ਨੂੰ ਵੀ ਬਹੁਤ ਵੱਡਾ ਨਵਾਜਿਆ ਜਾਏਗਾ। ਅਗਲਾ ਪ੍ਰੋਗਰਾਮ ਬਹੁਤ ਵੱਡਾ। ਅੱਜ ਹੀ ਯਸ਼ਪਾਲ ਅਰੋੜਾ ਜੀ ਆਰਸੀਐਫ ਤੋਂ ਪ੍ਰਧਾਨ ਨਿਯੁਕਤ ਕੀਤੇ ਨੇ ਔਰ ਇਹ ਆਪਣੀ ਟੀਮ ਬਣਾਉਣਗੇ ਆਰਸੀਐਫ ਦੇ ਵਿੱਚ, ਕਿਉਂਕਿ ਉਹ ਇੱਕ ਨਵਾਂ ਸ਼ਹਿਰ ਕਪੂਰਥਲੇ ਦਾ ਵਸਿਆ ਹੋਇਆ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਣੇ ਟਾਈਮ 'ਚ ਜ਼ਰੂਰ ਆਇਆ ਕਰੋ। ਔਰ ਅਸੀਂ ਬਹੁਤ ਵੱਡੇ ਵੱਡੇ ਪ੍ਰੋਗਰਾਮ ਪੰਜਾਬ ਲੈਵਲ ਦੇ ਕੀਤੇ ਹਨ ਔਰ ਸਹਿਯੋਗ ਦੇ ਉਹਨਾਂ ਨੂੰ ਬਹੁਤ ਜ਼ਿਆਦਾ ਕੀਤਾ ਹੈ ਸਾਥ ਦੇ ਵਿੱਚ, ਔਰ ਕੋਈ ਕੰਮ ਇੱਕ ਦੂਸਰੇ ਦਾ ਵਿਆਹ ਸ਼ਾਦੀ ਦਾ ਹੋਵੇ ਤੇ ਕੀਤਾ ਜਾਂਦਾ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਮੁਬਾਰਕਾਂ ਔਰ ਪ੍ਰੈਸ ਮੀਡੀਆ, ਇਲੈਕਟ੍ਰੋਨਿਕ ਮੀਡੀਆ ਨੂੰ ਬਹੁਤ ਸਹਿਯੋਗ ਦਿੰਦਾ ਹਾਂ। ਧੰਨਵਾਦ ਬਹੁਤ। ਫਿਰ ਅਰੂੜ ਮਹਾਰਾਜ ਦੀ ਜੈ।
ਅਰੋੜਾ ਸਾਹਿਬ, ਜਿੱਦਾਂ ਅਰੋੜਾ ਸਭਾ, ਬਾਕੀ ਵੀ ਸਭਾ ਚੱਲਦੀਆਂ ਹਨ, ਇਹ ਸਭਾ ਵੱਲੋਂ ਮਨੁੱਖਤਾ ਦੀ ਸੇਵਾ 'ਚ ਕੀ ਕੰਮ ਕੀਤੇ ਜਾ ਰਹੇ ਹਨ ਸਮਾਜ
ਲੋਕਾਂ ਦੀ ਸੇਵਾ ਦੇ ਵਿੱਚ ਅਸੀਂ ਬਹੁਤ ਗਰੀਬਾਂ ਲੜਕੀਆਂ ਦੇ ਵਿਆਹ ਔਰ ਸਾਰੇ ਤਕਰੀਬਨ ਆਪਣੇ ਵੱਲੋਂ ਬੈਠਣ ਵਾਸਤੇ ਬੈਂਚ ਪੰਜ ਛੇ ਹਜ਼ਾਰ ਡਾਹੇ ਨੇ ਔਰ ਬਹੁਤ ਹੀ ਜ਼ਿਆਦਾ ਕੰਮ ਕਰਦੇ ਆ। ਔਰ ਹਾਲ ਬਣਾਇਆ ਹੈ ਬਾਬਾ ਦਿਲੂ ਜੀ ਕੁਟੀਆ। ਕੋਈ ਗਰੀਬ ਗੁਰਬਾ ਵਿਆਹ ਕਰਨਾ ਹੋਵੇ ਤੇ ਉਹਨਾਂ ਨੂੰ ਇੱਕ ਮਿੰਟ ਕੱਟੀ ਹੈ ਨੰਬਰ। ਹਾਂਜੀ,
ਮਨੁੱਖਤਾ ਦੀ ਸੇਵਾ 'ਚ ਅਰੋੜਾ ਸਭਾ ਦਾ ਕੀ ਯੋਗਦਾਨ ਹੈ ਜੀ?
ਬਹੁਤ ਵੱਡਾ ਯੋਗਦਾਨ ਹੈ ਅਰੋੜਾ ਮਹਾਂ ਸਭਾ ਦਾ, ਔਰ ਕੋਈ ਵੀ ਇਹਨਾਂ ਕੋਲ ਪਹੁੰਚ ਕਰਦਾ ਹੈ, ਇੱਕ ਦੇ ਰਿਸ਼ਤੇਦਾਰਾਂ ਦੇ ਰਿਸ਼ਤੇ ਲੜਕੀਆਂ ਲੜਕਿਆਂ ਦੇ ਇੱਕ ਦੂਜੇ ਨੂੰ ਦੱਸ ਕੇ, ਸਾਡਾ ਗਰੁੱਪ ਬਣਿਆ ਹੋਇਆ ਹੈ ਅਰੋੜਾ ਮਹਾਂ ਸਭਾ ਦਾ, ਰਿਸ਼ਤੇ ਰਿਸ਼ਤੇ ਨਾਤੇ ਜੋੜੇ ਜਾਂਦੇ ਨੇ। ਲੜਕੀਆਂ ਦੇ ਜਿਹੜੇ ਅੱਜ ਕੱਲ੍ਹ ਬੜੀ ਮੁਸ਼ਕਲ ਹੈ, ਲੜਕੀਆਂ ਦੇ ਰਿਸ਼ਤੇ ਵਰ ਨਹੀਂ ਲੱਭਦੇ, ਉਹਨਾਂ ਨੂੰ ਇੱਕ ਦੂਜੇ ਦਾ ਸਹਿਯੋਗ ਦਿੱਤਾ ਜਾਂਦਾ ਹੈ। ਔਰ ਜਿਹੜਾ ਸਾਡਾ ਅਰੋੜਾ ਪਰਿਵਾਰ 'ਚੋਂ ਕੋਈ ਵਿਛੜਿਆ ਜਾਂ ਸਮਾਜ ਦੇ ਵਿੱਚੋਂ ਕਿਸੇ ਧਾਰਮਿਕ ਕੰਮ ਹੋਵੇ, ਕੋਈ ਫੰਡ ਹੋਵੇ, ਕਿਸੇ ਦਾ ਇਲਾਜ ਕਰਾਉਣਾ ਹੋਵੇ, ਇਸ ਕਰਕੇ ਅਰੋੜਾ ਮਹਾਂ ਸਭਾ ਸਭ ਤੋਂ ਅੱਗੇ ਆਣ ਕੇ ਪਹਿਲ ਕਰਦੀ ਹੈ। ਦਿਨ ਦਿਹਾੜ 'ਤੇ ਗੁਰੂਆਂ ਪੀਰਾਂ ਦੇ ਔਰ ਸਾਰੇ ਹੀ ਦਿਨ ਦੇ ਜਲ ਸ਼ੋਭਾ ਯਾਤਰਾ ਦੇ ਲੰਗਰਾਂ ਦਾ ਅਰੇਂਜਮੈਂਟ ਕਰਨਾ, ਛਬੀਲਾਂ ਦਾ ਅਰੇਂਜਮੈਂਟ ਕਰਨਾ, ਜਿੱਦਾਂ ਅੱਜ ਲਾਇਆ ਜਾ ਰਿਹਾ ਹੈ। ਇਸ ਕਰਕੇ ਅਰੋੜਾ ਮਹਾਂ ਸਭਾ ਹਮੇਸ਼ਾ ਸਰਕਾਰ ਕੋ ਵੀ ਟੈਕਸ ਦਿੰਦੀ ਹੈ, ਕਦੀ ਮੰਗਦੀ ਨਹੀਂ ਕੁਛ ਵੀ। ਇਸ ਕਰਕੇ ਆਪਣਾ ਸਾਰੇ ਹੀ ਬੱਚੇ ਤੋਂ ਬਜ਼ੁਰਗ ਤੱਕ ਇੱਕ ਦੂਸਰੇ ਦਾ ਸਾਥ ਦੇ ਕੇ ਸਮਾਜ ਨਾਲ ਜੁੜੇ ਨੇ।
ਧੰਨਵਾਦ। ਹਾਂਜੀ ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਯਸ਼ਪਾਲ ਅਰੋੜਾ ਜੀ।
ਠੀਕ ਹੈ ਜੀ।
ਅੱਜ ਮੈਨੂੰ ਮੌਕਾ ਮਿਲਿਆ ਧਰਮਪਾਲ ਗਰੋਵਰ ਜੀ ਦੇ ਕੋਲ ਆਉਣ ਦਾ। ਉਹਨਾਂ ਨੇ ਮੈਨੂੰ ਇਸ ਸਭਾ ਦੇ ਨਾਲ ਜੋੜਿਆ। ਇੱਕ ਬਹੁਤ ਵਧੀਆ ਜਿਹਾ ਲੱਗਾ ਇਹਨਾਂ ਦਾ ਵਿਚਾਰ ਸੁਣ ਕੇ ਤੇ ਲੋਕ ਬੜੀ ਸੇਵਾ ਕਰਦੇ ਨੇ ਮਿਲ ਕੇ ਸਾਰੇ। ਮੈਨੂੰ ਵੀ ਮੌਕਾ ਮਿਲੇਗਾ ਇਹਨਾਂ ਦੇ ਨਾਲ ਜੁੜਨ ਦਾ ਤੇ ਇਹਨਾਂ ਨੇ ਮੈਨੂੰ ਅੱਜ ਇੱਕ ਥੋੜ੍ਹਾ ਜਿਹਾ ਮੇਰੇ ਉੱਪਰ ਸੌਂਪਿਆ, ਇੱਕ ਜ਼ਿੰਮੇਵਾਰੀ ਆਰਸੀਐਫ ਦੀ ਪ੍ਰਧਾਨਗੀ ਦਿੱਤੀ ਹੈ ਤੇ ਮੈਂ ਪੂਰੀ ਕੋਸ਼ਿਸ਼ ਕਰਾਂਗਾ ਕਿ ਉਹਨੂੰ ਬਹੁਤ ਅੱਛੇ ਤਰੀਕੇ ਨਾਲ, ਵਧੀਆ ਤਰੀਕੇ ਨਾਲ ਨਿਭਾ ਕੇ ਦਿਖਾਵਾਂ।
ਅਰੋੜਾ ਜੀ, ਆਪਣੇ ਲਈ ਤਾਂ ਹਰ ਕੋਈ ਕੰਮ ਕਰਦਾ ਵਾ, ਜਦੋਂ ਕਿਸੇ ਦੂਸਰੇ ਲਈ ਆਪਾਂ ਸੇਵਾ ਕਰਦੇ ਹਾਂ ਤੇ ਤੁਹਾਨੂੰ ਕਿਹੋ ਜਿਹਾ ਮਹਿਸੂਸ ਹੋਵੇਗਾ?
ਤੋ ਜੀ, ਜਦੋਂ ਆਪਣੇ ਲਈ ਕੰਮ ਕਰਦਾ ਬੰਦਾ, ਆਪਣੇ ਪਰਿਵਾਰ ਲਈ, ਆਪਣੇ ਘਰ ਲਈ ਕਰਦਾ ਤੇ ਅੱਛਾ ਮਹਿਸੂਸ ਹੁੰਦਾ, ਪਰ ਜਦੋਂ ਦੂਸਰੇ ਵਾਸਤੇ ਸੇਵਾ ਕਰਦਾ ਤੇ ਸ਼ਾਇਦ ਦਿਲ ਨੂੰ ਮਹਿਸੂਸ ਹੁੰਦਾ ਚੰਗਾ।
ਠੀਕ ਹੈ। ਤੁਹਾਡੇ ਆਉਣ ਵਾਲੇ ਟਾਈਮ 'ਚ ਕੀ ਉਪਰਾਲੇ ਹੋਣਗੇ ਆਰਸੀਐਫ 'ਚ?
ਮੇਰੀ ਕੋਸ਼ਿਸ਼ ਇਹ ਰਹੇਗੀ ਜੀ ਕਿ ਪਹਿਲੇ ਤੇ ਪੂਰੀ ਟੀਮ ਨੂੰ ਇਕੱਠਾ ਕੀਤਾ ਜਾਵੇ, ਇੱਕ ਪੂਰਾ ਯੂਨਿਟ ਤਿਆਰ ਕੀਤਾ ਜਾਵੇ ਔਰ ਗਰੋਵਰ ਜੀ ਦੀ ਛਤਰ ਛਾਇਆ ਦੇ ਅੰਦਰ ਦੇਖ ਕੇ ਜੋ ਇਹਨਾਂ ਨੇ ਉਪਰਾਲੇ ਕੀਤੇ ਵੀ ਗਰੀਬ ਲੜਕੀਆਂ ਦੀ ਮੈਰਿਜ ਜਾਂ ਹੋਰ ਵੀ ਜੋ ਪ੍ਰੋਗਰਾਮ ਹੋਣਗੇ, ਉਹ ਜੋ ਵੀ ਸੌਂਪੇ ਜਾਣਗੇ, ਪੂਰੇ ਕੀਤੇ ਜਾਣਗੇ।
ਧੰਨਵਾਦ ਜੀ। ਸਰ, ਕੀ ਨਾਂ ਤੁਹਾਡਾ?
ਜੀਤ ਕੁਮਾਰ, ਡਿਸਟ੍ਰਿਕਟ ਪ੍ਰਧਾਨ kupratha.
ਸਰ, ਅੱਜ ਅਰੂਟ ਮਹਾਰਾਜ ਦਾ ਜਨਮ ਦਿਹਾੜਾ ਵਾ, ਸਮਾਗਮ ਹੋ ਰਿਹਾ ਵਾ, ਕੀ ਕਹਿਣਾ ਇਸ ਬਾਰੇ ਤੁਹਾਡਾ?
ਸਰ, ਮੈਂ ਤਾਂ ਕੋਸ਼ਿਸ਼ ਇਹ ਕਰ ਰਿਹਾ ਵੀ ਸਰ ਅਰੋੜਾ ਪਰਿਵਾਰ ਜਿੰਨੇ ਵੀ ਹੈਗੇ ਆ, ਸਾਰਿਆਂ ਨੂੰ ਇਕੱਠਾ ਕਰਕੇ ਤੇ ਧਰਮਪਾਲ ਜੀ ਦੀ ਅਗਵਾਈ ਦੇ ਵਿੱਚ ਜੇ- ਜਿਹੜੇ ਮੇਰੇ ਕੋਲ ਹੋ ਸਕੇਗਾ, ਉਹ ਮੈਂ ਇਹਨਾਂ ਦੀ ਹੈਲਪ ਕਰਾਂਗਾ, ਕੋਆਪਰੇਟ ਕਰਾਂਗਾ।
ਕਿਹੜੇ ਕਿਹੜੇ ਕੰਮ ਹੈਗੇ ਤੁਹਾਡੇ ਜ਼ਿਹਨ 'ਚ ਜਿਹੜੇ ਕਰਨ ਵਾਲੇ ਤੁਸੀਂ ਸੋਚਦੇ ਹੋ?
ਜਿੱਦਾਂ ਕੁਛ ਅਰੋੜਾ ਪਰਿਵਾਰ ਹੈਗੇ, ਬਹੁਤ ਗਰੀਬ ਹੈਗੇ।
ਹਾਂਜੀ ਹਾਂਜੀ
ਉਹਨਾਂ ਵਾਸਤੇ ਮੇਰਾ ਮੇਰੇ ਪਰਸਨਲ ਵਿਚਾਰ ਹੈ ਕਿ ਉਹਨਾਂ ਨੂੰ ਆਪਾਂ ਵੱਧ ਤੋਂ ਵੱਧ ਆਪਣੇ ਬਰਾਬਰ ਲਈਏ, ਉਹਨਾਂ ਦੀ ਵੱਧ ਤੋਂ ਵੱਧ ਹੈਲਪ ਕਰੀਏ। ਜਿੱਦਾਂ ਛੋਟੇ ਬੱਚੇ ਆ, ਉਹਨਾਂ ਦੇ ਪੜ੍ਹਦੇ ਹੈਗੇ ਆ ਸਕੂਲਾਂ 'ਚ, ਉਹਨਾਂ ਦੀ ਫੀਸਾਂ, ਬੁੱਕਸ ਵਗੈਰਾ ਜਾਂ ਉਹਨਾਂ ਦੀ ਯੂਨੀਫਾਰਮ ਵਗੈਰਾ, ਇਹ ਵਾ- ਇਹ ਵਾਲੀਆਂ ਚੀਜ਼ਾਂ ਉਹਨਾਂ ਨੂੰ ਦਈਏ ਤਾਂ ਕਿ ਉਹਨਾਂ ਨੂੰ ਜਿਹੜੇ ਉਹਨਾਂ 'ਚ ਜ਼ਿਆਦਾ ਅੱਛੇ ਪੜ੍ਹਨ ਵਾਲੇ ਬੱਚੇ ਆ, ਉਹਨਾਂ ਨੂੰ ਹੋਰ ਐਕਸਟਰਾ ਮਦਦ ਕਰੀਏ ਤਾਂ ਕਿ ਉਹ ਅੱਗੇ ਵੱਧ ਕੇ ਸਮਾਜ ਦੀ ਸੇਵਾ ਕਰਨ।
ਧੰਨਵਾਦ। ਹਾਂਜੀ ਸਰ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਨਵਜੀਤ ਸਿੰਘ ਹੈ। ਮੈਂ ਅਰੋੜਾ ਸਭਾ ਦਾ ਚੇਅਰਮੈਨ ਕਪੂਰਥਲੇ ਤੋਂ। ਸਮੂਹ ਅਰੋੜਾ ਬਰਾਦਰੀ ਨੂੰ ਅਰੋੜਾ ਬਰਾਦਰੀ ਦੇ ਬਾਨੀ ਸ਼੍ਰੀ ਅਰੂਟ ਜੀ ਮਹਾਰਾਜ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਅਸੀਂ ਕਪੂਰਥਲਾ ਵਾਸਤੇ ਅੱਗੇ ਵੀ ਸਮਾਜ ਸੇਵਾ ਦੇ ਕੰਮ ਕਰ ਰਹੇ ਹਾਂ, ਅੱਗੇ ਵੀ ਕਰਦੇ ਰਵਾਂਗੇ। ਹੁਣ ਅਸੀਂ ਇੱਕ ਹਾਲ ਜੋ ਕਿ ਤੇਲੂ ਮਹਾਰਾਜ ਦੀ ਕੁਟੀਆ ਦੇ ਕੋਲ ਬਣਿਆ ਹੈ, ਉਹ ਗਰੀਬ ਲੜਕੀਆਂ ਦੇ ਵਿਆਹ ਵਾਸਤੇ ਇਹ ਫ੍ਰੀ ਕੋਸਟ ਦਿੱਤਾ ਜਾਵੇਗਾ। ਜਿਸ ਕਿਸੇ ਨੂੰ ਵੀ ਇਸ ਹਾਲ ਦੀ ਲੋੜ ਹੋਵੇ ਗਰੀਬ ਲੜਕੀਆਂ ਦੇ ਵਿਆਹ ਕਰਨ ਵਾਸਤੇ, ਉਹ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਜੈ ਹਿੰਦ।
ਵੈਜ।